ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ ਦਾ ਪੋਸਟ ਮੇਲ ਦੇ ਨਾਲ। ਤਾਂ ਜਿਹੜਾ ਜਿਹੜਾ ਵੀਰ ਜੁੜੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬੜੀ ਅਹਿਮ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਅੱਜ ਮਾਰਕੀਟ ਥੋੜੀ ਉੱਚੀ ਜਾਪ ਰਹੀ ਹੈ ਤੇ ਸਾਢੇ ਦਸ ਦੀ ਬੋਲੀ, ਲਾਈਵ ਬੋਲੀ ਦਿਖਾ ਦਈਏ ਤੁਹਾਨੂੰ।
साढ़े दस रुपए जी, जो है भाई सब देख के लेना। साढ़े दस रुपए, साढ़े दस जी, साढ़े दस, साढ़े दस जी, बात हाँ ठीक है। साढ़े दस, साढ़े दस रुपए। ए मियाँ जी साढ़े दस। माल टाइट है जी, स्क्रैच जरूर है, माल टाइट है पर।
टाइट तो आती है।
साढ़े दस। ये अगे ने अड़तालीस रेट जावे। हाँ जी पक्का जावे है। साढ़े दस रुपया बिल्कुल साढ़े दस रुपया। बारह तो लेके माल बारह रुपया बोली लेके उनका पुछो भाई तो माल सारे धक्के ला रखे बीच में सारे सगना तो तेल दाना खा रखे।
निकल गई मैं क्या है।
साढ़े दस रुपए जी। हाँ मान रख नहीं मान रहा। साढ़े दस जी, साढ़े दस रुपए। हाँ भी मोहम्मद साढ़े दस ले जा माल ठीक है। साढ़े दस रुपए जी।
ਸ਼ੇਅਰ ਕਰੀ ਜਾਓ ਵੀਰੋ। ਸਾਢੇ ਦਸ ਰੁਪਏ ਬੋਲੀ ਲੱਗ ਰਹੀ ਹੈ, ਚੱਲ ਰਹੀ ਹੈ ਹਲੇ।
नहीं लेना। हाँ फुल्ले बोलो यार, मैं बेचने लगे बोल नहीं था बेचता तो साढ़े दस में तीन यार।
ਵਿਕ ਗਿਆ ਵੀਰੇ?
हाँ जी।
ਸਾਢੇ ਦਸ ਰੁਪਏ ਜਿਹੜਾ ਆਹ ਕਿੰਨੂ ਹੈ ਇਹ ਵਿਕ ਗਿਆ। ਤਾਂ ਪੰਜਾਬ ਐਗਰੋ ਮੈਦਾਨ ਦੇ ਵਿੱਚ ਖਰੀਦ ਹੈ ਜਿਹੜੀ ਉਹ ਕਰ ਰਹੀ ਹੈ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ। ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਵਾ ਦਸ ਰੁਪਏ ਬੋਲੀ ਹੈ ਜਿਹੜੀ ਚੱਲ ਰਹੀ ਹੈ।
ਪਿਆ ਰਹਿਣ ਦੇ ਯਾਰ ਜੀ, ਪਿਆ ਰਹਿਣ ਦੇ। ਤਿੰਨ ਰੁਪਏ ਹੋ ਗਏ। ਕੀ ਰੇਟ ਹੈ?
ਕਿੰਨੇ ਕਰੇਟ? ਕਿੰਨੇ ਕਰੇਟ?
ਆ ਗੋਲੀ ਆ ਸਵਾ ਤਿੰਨ ਰੁਪਏ, ਤਿੰਨ ਰੁਪਏ ਤੇ ਆ ਸਵਾ ਦਸ ਰੁਪਏ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪੰਜਾਬ ਐਗਰੋ ਵੀ ਜਿਹੜੀ ਖਰੀਦ ਹੈ ਉਹ ਕਰ ਰਹੀ ਹੈ। ਦੋ ਤਿੰਨ ਲਾਟ ਕਹਿੰਦੇ ਉਹਨਾਂ ਵੱਲੋਂ ਖਰੀਦ ਹੈ ਜਿਹੜੀ ਉਹ ਕੀਤੀ ਗਈ ਹੈ। ਸ਼ੇਅਰ ਕਰ ਦਿਓ ਵੀਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਉੱਚਾ ਕੀ ਹੈ ਵੀਰੇ ਅੱਜ? ਹਾਂਜੀ, ਅੱਜ ਭਾਅ ਤੇਜ਼ ਹੈ, ਅੱਜ ਤਾਂ ਫਿਰ ਗੱਲ ਕਰਨੀ ਬਣਦੀ ਹੈ ਵੈਸੇ।
ਤੇਜ਼ ਹੈ ਜੀ, ਬਹੁਤ ਤੇਜ਼ ਹੈ।
ਸਵਾ ਚੌਦਾਂ ਰੁਪਏ
ਤੂੰ ਬੋਲ।
ਪ੍ਰਮੋਟ ਕਰਨਾ ਮੁੰਡਾ ਮੁੰਡਾ ਸਹੀ ਹੈ।
ਹਾਂਜੀ ਬਾਈ, ਅੱਜ ਦਾ ਕੀ ਰੇਟ ਰਿਹਾ?
ਅੱਗੇ ਅੱਗੇ ਅੱਜ ਦਾ ਰੇਟ ਤੇਰਾਂ ਚੌਦਾਂ ਰੁਪਏ ਦਾ ਟੌਪ ਦਾ।
ਅੱਜ ਤਰੀਕ ਹੋ ਗਈ ਚੌਦਾਂ ਫਰਵਰੀ।
ਚੌਦਾਂ ਚੌਦਾਂ ਫਰਵਰੀ।
ਕੀ ਅੱਜ ਦਾ ਕਿਵੇਂ ਮਾਰਕੀਟ ਉੱਚੀ ਹੈ?
ਮਾਰਕੀਟ ਤੇਜ਼ ਹੈ, ਅੱਜ ਮਾਲ ਕਮ ਆਇਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਉੱਚਾ ਕੀ ਰੇਟ ਵਿਕਿਆ?
ਤੇਰਾਂ ਚੌਦਾਂ ਰੁਪਏ ਗਿਆ ਹੈ।
ਉੱਚਾ ਹੈ।
ਹਾਂਜੀ, ਚੌਦਾਂ ਰੁਪਏ ਗਿਆ।
ਤੇ ਐਵਰੇਜ ਭਾਅ ਕੀ ਰਿਹਾ?
ਐਵਰੇਜ ਆ ਗਿਆਰਾਂ ਬਾਰਾਂ,
ਗਿਆਰਾਂ ਬਾਰਾਂ ਹੈ। ਠੀਕ ਹੈ। ਕਿਤੇ ਨਾ ਕਿਤੇ ਫਿਰ ਆਸ ਹੈਗੀ ਵਧਣ ਦੀ, ਹੁਣ ਵਧ ਰਿਹਾ।
ग्यारह बारह में लिया हुआ है। नहीं, पता কি है भाई साहब, आगे रास्ते बंद हैं, गाड़ी नहीं मिल रही है, किसानों ने तोड़ कम कर रखी है, डर है कि माल ना बिके, माल खराब हो जाएगा। इस चक्कर में माल कम है, इस चक्कर में थोड़ा रेट तेज है।
ਠੀਕ ਹੈ।
बाकी रेट तो ठीक है अब आगे।
ਤੇ ਪੰਜਾਬ ਐਗਰੋ ਨਾਲ ਵੀ ਕੋਈ ਫਰਕ ਪਿਆ ਕੱਲ੍ਹ ਆਈ ਹੈ ਜਦੋਂ?
हाँ, पंजाब में फर्क पे है जी, ले रहे हैं माल भी।
ਅੱਛਾ, ਜਿਹੜਾ ਉਹ ਮੰਨ ਲਓ ਛੋਟਾ ਮਾਲ ਲੈਂਦੀ ਹੈ ਤਾਂ ਉਹ ਮਾਰਕੀਟ ਦੂਜਾ ਰੇਟ ਘੱਟ ਲੱਗਦਾ, ਇਹ ਜ਼ਿਆਦਾ ਰੇਟ ਲਾਉਂਦੇ।
हाँ हाँ, बिल्कुल बिल्कुल सही है।
ਤਾਂ ਬਾਈ ਕਹਿੰਦਾ ਵੀ ਅੱਜ ਚੌਦਾਂ ਰੁਪਏ ਉੱਚਾ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ ਹੈ। ਪੰਜਾਬ ਐਗਰੋ ਵੱਲੋਂ ਵੀ ਜਿਹੜੀ ਖਰੀਦ ਹੈ ਉਹ ਕੀਤੀ ਜਾ ਰਹੀ ਹੈ। ਤਾਂ ਲਾਈਵ ਤੁਸੀਂ ਜੁੜੇ ਹੋਏ ਹੋ, ਮੰਡੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜਿਹੜੀ ਪੰਜਾਬ ਐਗਰੋ ਵੱਲੋਂ ਖਰੀਦ ਕੀਤੀ ਜਾ ਰਹੀ ਹੈ, ਉਹ ਖਰੀਦ ਹੋਣ ਦੇ ਨਾਲ ਰੇਟ ਦਾ ਫਰਕ ਜ਼ਰੂਰ ਪਿਆ। ਅੱਜ ਮਾਰਕੀਟ ਫੇਰ ਉੱਚੀ ਹੈ ਤੇ ਚੌਦਾਂ ਰੁਪਏ ਚੌਦਾਂ ਫਰਵਰੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਚੌਦਾਂ ਫਰਵਰੀ ਨੂੰ ਅੱਜ ਅਬੋਹਰ ਕਿੰਨੂ ਮੰਡੀ ਦੇ ਵਿੱਚ ਭਾਅ ਉੱਚਾ ਚੌਦਾਂ ਰੁਪਏ ਰਿਹਾ। ਚੌਦਾਂ ਫਰਵਰੀ ਚੌਦਾਂ ਰੁਪਏ ਕਿਲੋ ਕਿੰਨੂ ਦਾ ਭਾਅ ਜਿਹੜਾ ਉੱਚਾ ਭਾਅ ਚੌਦਾਂ ਰੁਪਏ। ਤਾਂ ਪੰਜਾਬ ਐਗਰੋ ਵੱਲੋਂ ਵੀ ਖਰੀਦ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਜਾਂ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਵੀ ਪੰਜਾਬ ਐਗਰੋ ਨੂੰ ਥੋੜ੍ਹਾ ਜਿਹਾ ਸਿਸਟਮ ਬਣਾਉਣ ਦੀ ਲੋੜ ਹੈ, ਭਾਵੇਂ ਉਹ ਕਿੰਨੂ ਦੀ ਪਹੁੰਚ ਨੂੰ ਲੈ ਕੇ ਹੋਵੇ ਜਾਂ ਕੋਈ ਵੀ ਜਿਹੜੀ ਗੱਲਬਾਤ ਹੈ ਉਸ ਨੂੰ ਲੈ ਕੇ ਥੋੜ੍ਹਾ ਜਿਹਾ ਸਿਸਟਮ ਹੈ ਜਿਹੜਾ ਉਹ ਬਣਾਉਣਾ ਚਾਹੀਦਾ ਤਾਂ ਜੋ ਜਿਹੜੀ ਖਰੀਦ ਹੈ ਉਹ ਸਹੀ ਢੰਗ ਨਾਲ ਹੋ ਸਕੇ। ਤਾਂ ਪੰਜਾਬ ਐਗਰੋ ਮੈਦਾਨ ਦੇ ਵਿੱਚ ਆਉਣ ਦੇ ਨਾਲ ਜਿਹੜਾ ਲਾਭ ਹੈ ਉਹ ਮਿਲਿਆ ਹੈ। ਤਾਂ ਭਾਅ ਦੇ ਵਿੱਚ ਦੱਸਿਆ ਜਾ ਰਿਹਾ ਵੀ ਹੋਰ ਵਾਧਾ ਵੀ ਹੋ ਸਕਦਾ, ਪਰ ਕਿਤੇ ਨਾ ਕਿਤੇ ਅੰਦੋਲਨ ਦੀ ਜਿਹੜੀ ਬਾਰਡਰ ਹੈ, ਬਾਰਡਰਾਂ ਦੇ ਉੱਪਰ ਗੱਡੀਆਂ ਕਹਿੰਦੇ ਰੁਕੀਆਂ ਹੋਈਆਂ, ਕਈ ਵਪਾਰੀ ਦੱਸ ਰਹੇ ਹੈ। ਤਾਂ ਉਹ ਗੱਡੀਆਂ ਰੁਕਣ ਕਰਕੇ ਜਿਹੜਾ ਉਹਦਾ ਨੁਕਸਾਨ ਹੈ ਉਹਦਾ ਵੀ ਜਿਹੜਾ ਅਸਰ ਉਹ ਕਿੰਨੂ ਦੇ ਉੱਪਰ ਪੈ ਰਿਹਾ। ਤਾਂ ਆਹ ਜਿਹੜਾ ਪੰਦਰਾਂ ਦਿਨ ਜਾਂ ਆਪਾਂ ਖਾਸ ਤੌਰ ਤੇ ਆ ਪੰਦਰਾਂ ਦਿਨਾਂ ਦੀ ਗੱਲ ਕਰ ਲਈਏ, ਜਿਹੜਾ ਫਰਵਰੀ ਦਾ ਮਹੀਨਾ ਇਹ ਬੜਾ ਅਹਿਮ ਹੈ ਕਿੰਨੂ ਨੂੰ ਲੈ ਕੇ, ਕਿਉਂਕਿ ਕਿੰਨੂ ਦੀ ਫਸਲ ਹੈ ਜਿਹੜੀ ਉਹ ਜਮਾਂ ਲਾਸਟ ਸਟੇਜ ਤੇ ਪਹੁੰਚੀ ਹੋਈ ਹੈ। ਤਾਂ ਰੇਟ ਨੂੰ ਲੈ ਕੇ ਜਿੱਥੇ ਚੌਦਾਂ ਰੁਪਏ ਉੱਚਾ ਕਿੰਨੂ ਵਿਕਣ ਨਾਲ ਜਿਹੜੀ ਰੇਟ ਦੀ ਸੰਭਾਵਨਾ ਅੱਜ ਫੇਰ ਉੱਚੀ ਮਾਰਕੀਟ ਦਾ ਹੋਈ ਹੈ। ਤਾਂ ਲਾਈਵ ਤੁਸੀਂ ਜੁੜੇ ਹੋਏ ਹੋ, ਵੀਡੀਓ ਤੁਹਾਨੂੰ ਹਰ ਰੋਜ਼ ਜਿਹੜੀ ਆਪਾਂ ਦਿਖਾਉਣੇ ਆ ਮੰਡੀ ਦੇ ਵਿੱਚ। ਪੰਜਾਬ ਐਗਰੋ ਵੱਲੋਂ ਜਿਹੜੀ ਅੱਜ ਖਰੀਦ ਹੈ ਉਹ ਦੋ ਤਿੰਨ ਲਾਟਾਂ ਦੀ ਕੀਤੀ ਗਈ ਹੈ ਤੇ ਭਾਅ ਜਿਹੜਾ ਉਹਨਾਂ ਵੱਲੋਂ ਉਹ ਸਾਢੇ ਅੱਠ ਨੌ ਰੁਪਏ ਤੇ ਦਸ ਰੁਪਏ ਤੱਕ ਕਹਿੰਦੇ ਖਰੀਦ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਪੰਜਾਬ ਐਗਰੋ ਮੈਦਾਨ ਦੇ ਵਿੱਚ ਆਉਣ ਨਾਲ ਕਿਤੇ ਨਾ ਕਿਤੇ ਕੰਪੀਟੀਸ਼ਨ ਜ਼ਰੂਰ ਬਣਦਾ ਤੇ ਅੱਜ ਉੱਚਾ ਮਾਲ ਹਾਲ ਦੀ ਘੜੀ ਜਿਹੜਾ ਹੁਣ ਤੱਕ ਉਹ ਚੌਦਾਂ ਰੁਪਏ ਕਿਲੋ ਦੇ ਹਿਸਾਬ ਨਾਲ ਕਿੰਨੂ ਮੰਡੀ ਦੇ ਵਿੱਚ ਵਿਕਿਆ ਵੀਰੋ। ਬਜਰੰਗ ਭਾਦੂ ਧੰਨਵਾਦ ਬਾਈ, ਨਰੇਸ਼ ਕੁਮਾਰ ਜੀ, ਰਿੰਕੂ ਜੀ ਧੰਨਵਾਦ ਵੀਰ। ਵੀਡੀਓ ਸ਼ੇਅਰ ਜ਼ਰੂਰ ਕਰੋ, ਵੀਡੀਓ ਸ਼ੇਅਰ ਘੱਟ ਕਰ ਰਹੇ ਹੋ ਵੀਰੋ, ਸ਼ੇਅਰ ਜ਼ਰੂਰ ਕਰੋ। ਆਹ ਕੀ ਰੇਟ ਲਿਆ ਵੀਰੇ? ਆਹ ਕੀ ਰੇਟ ਲਿਆ? ਕੀ ਰੇਟ ਲਿਆ? ਬਾਰਾਂ ਰੁਪਏ ਕਿੰਨੂ ਹੈ ਜਿਹੜਾ। ਪੱਤਾ ਕਟਿੰਗ ਤੁਸੀਂ ਦੇਖ ਸਕਦੇ ਹੋ, ਬਾਈ ਹੋਰਾਂ ਨੇ ਖਰੀਦਿਆ। ਕਿਹੜੀ ਜਗ੍ਹਾ ਜਾ ਰਿਹਾ ਹੈ? ਲੁਧਿਆਣੇ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਪੱਤਾ ਕਟਿੰਗ ਮਾਲ ਜਿਹੜਾ ਜਾਂਦਾ ਹੈ। ਤਾਂ ਅੱਜ ਜਿਹੜਾ ਭਾਅ ਉਹ ਉੱਚਾ ਚੌਦਾਂ ਰੁਪਏ ਤੇ ਆਮ ਭਾਅ ਜਿਹੜਾ ਗਿਆਰਾਂ ਬਾਰਾਂ ਰੁਪਏ, ਦਸ ਰੁਪਏ ਕਿੰਨੂ ਜਿਹੜਾ ਅਬੋਹਰ ਮੰਡੀ ਦੇ ਵਿੱਚ ਵਿਕਿਆ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਮੰਡੀ ਦੀਆਂ ਵਿਖਾ ਰਹੇ ਹਾਂ, ਪੰਜਾਬ ਐਗਰੋ ਮੈਦਾਨ ਦੇ ਵਿੱਚ ਹੈ। ਪਰ ਫਿਰ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ ਕਿ ਪੰਜਾਬ ਐਗਰੋ ਵੱਲੋਂ ਸਿਰਫ ਕਿਸਾਨਾਂ ਦਾ ਸਿੱਧਾ ਮਾਲ ਖਰੀਦਿਆ ਜਾਣਾ, ਉਹਦੇ 'ਚ ਨਾ ਉਹਨਾਂ ਨੇ ਠੇਕੇਦਾਰਾਂ ਦਾ ਮਾਲ ਖਰੀਦਣਾ, ਨਾ ਹੀ ਉਹਨਾਂ ਨੇ ਵਪਾਰੀ ਦਾ ਮਾਲ ਖਰੀਦਣਾ, ਕਿਉਂਕਿ ਜਮ੍ਹਾਂਬੰਦੀ ਲੈ ਕੇ ਪੇਮੈਂਟ ਸਿੱਧੀ ਉਸ ਕਿਸਾਨ ਦੇ ਖਾਤੇ 'ਚ ਪਾਉਣੀ ਹੈ ਜਿਹਦਾ ਬਾਗ ਹੋਊਗਾ। ਤਾਂ ਜਿਹੜੀ ਇਹ ਜਾਣਕਾਰੀ ਹੈ ਉਹ ਸ਼ੇਅਰ ਤੁਹਾਡੇ ਨਾਲ ਕਰ ਰਹੇ ਹਾਂ ਵੀ ਪੰਜਾਬ ਐਗਰੋ ਦੇ ਜਿਹੜੇ ਰੇਟ ਹੈ ਉਹ ਜਿਹੜਾ ਮੀਡੀਅਮ ਸਾਈਜ਼ ਕਹਿ ਲਈਏ ਆਪਾਂ, ਉਹਦੇ ਵਾਸਤੇ ਤਾਂ ਵਧੀਆ ਹੈਗਾ, ਕਿਉਂਕਿ ਜਿਹੜਾ ਸੱਤ ਅੱਠ ਰੁਪਏ ਮੰਡੀ 'ਚ ਵਿਕਦਾ ਸੀ ਉਹ ਕੱਲ੍ਹ ਉਹਨਾਂ ਨੇ ਨੌ ਦਸ ਰੁਪਏ ਤੱਕ ਵੀ ਖਰੀਦ ਕੀਤੀ ਹੈ। ਜਿਹੜਾ ਪੰਜ ਛੇ ਰੁਪਏ ਵਾਲਾ ਸੀ ਉਹ ਸੱਤ ਅੱਠ ਰੁਪਏ। ਉਹਨਾਂ ਕਿੰਨੂਆਂ ਨੂੰ ਤਾਂ ਜੋ ਜਿਹੜਾ ਫਾਇਦਾ ਹੈ ਉਹ ਜ਼ਰੂਰ ਮਿਲਿਆ। ਪ੍ਰਵੀਨ ਬਿਸ਼ਨੋਈ ਬਾਈ, ਵਿਕਰਮ ਕੜਵਾਸਰਾ ਜੀ, ਲਵਲੀ ਕੰਬੋਜ ਜੀ, ਧੰਨਵਾਦ ਬਾਈ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਲ ਕਹਿੰਦੇ ਹਲੇ ਤੱਕ ਅੱਜ ਜਿਹੜਾ ਘੱਟ ਮੰਡੀ ਦੇ ਵਿੱਚ ਆਇਆ ਤੇ ਪਰ ਉੱਚਾ ਰੇਟ ਅੱਜ ਚੌਦਾਂ ਰੁਪਏ ਹੋ ਗਿਆ। ਚੌਦਾਂ ਫਰਵਰੀ ਨੂੰ ਚੌਦਾਂ ਰੁਪਏ ਵਿਕ ਗਿਆ ਕਿੰਨੂ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਬੋਹਰ ਮੰਡੀ ਦੀਆਂ। ਜਿਹੜੇ ਜਿਹੜੇ ਵੀ ਵੀਰ ਜੁੜਦੇ ਜਾਣ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਜਾਣਕਾਰੀ ਆਪਣੀ ਉਹ ਪਹੁੰਚ ਸਕੇ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ। ਮੰਡੀ ਦੇ ਵਿੱਚ ਅੱਜ ਦਾ ਜਿਹੜਾ ਭਾਅ ਉਹ ਚੌਦਾਂ ਰੁਪਏ ਉੱਚਾ ਜਿਹੜਾ ਭਾਅ ਰਿਹਾ ਹੈ, ਤਾਂ ਫਾਇਦਾ ਜਿਹੜਾ ਕਿਸਾਨਾਂ ਨੂੰ ਉਹ ਮਿਲਦਾ ਨਜ਼ਰ ਆ ਰਿਹਾ। ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਤਾਂ ਇੱਕ ਮੈਂ ਇਹ ਬੇਨਤੀ ਜ਼ਰੂਰ ਫੇਰ ਕਰ ਰਿਹਾ ਤੁਹਾਨੂੰ, ਹਰਪਾਲ ਸਿੰਘ ਵੀਰ ਧੰਨਵਾਦ, ਰਤਨ ਲਾਲ ਵੀਰ ਧੰਨਵਾਦ, ਵੀ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਹੁਣ ਪਿੰਡਾਂ ਦੇ ਵਿੱਚ ਸੌਦਿਆਂ ਦਾ ਕੋਈ ਰੇਟ ਆ ਜਿਹੜਾ ਉਹ ਵਧਿਆ ਕਿ ਨਹੀਂ ਵਧਿਆ, ਕੀ ਰੇਟ ਜਿਹੜੇ ਸੌਦੇ ਆ ਉਹ ਪਿੰਡਾਂ ਦੇ ਵਿੱਚ ਹੋ ਰਹੇ ਆ, ਤਾਂ ਜੋ ਹੋਰ ਵੀਰਾਂ ਨੂੰ ਵੀ ਪਤਾ ਲੱਗ ਸਕੇ। ਬੜਾ ਅਹਿਮ ਜਿਹੜੇ ਆ ਪੰਦਰਾਂ ਵੀਹ ਦਿਨ ਆ ਫਰਵਰੀ ਦੇ ਕਿੰਨੂ ਨੂੰ ਲੈ ਕੇ ਬੜੇ ਅਹਿਮ ਹੈਗੇ ਆ। ਤਾਂ ਉਧਰ ਪੰਜਾਬ ਦੇ ਸਕੂਲਾਂ ਵਿੱਚ ਮਿਡ ਡੇ ਮੀਲ ਆ ਜਿਹੜਾ ਹੁਣ ਮੰਗਲਵਾਰ ਨੂੰ ਦਿੱਤਾ ਜਾਇਆ ਕਰੂਗਾ, ਕਿਉਂਕਿ ਜਿਹੜੇ ਬਲਾਕ ਪ੍ਰਾਇਮਰੀ ਸਿੱਖਿਆ ਅਧਿਕਾਰੀ ਆ ਉਹਨਾਂ ਨੂੰ ਹੁਣ ਮਾਸਟਰ ਆ ਜਿਹੜੇ ਕਿੰਨੂ ਵੀ ਜਵਾਕਾਂ ਨੂੰ ਲਿਆ ਕੇ ਪੰਜਾਬ ਐਗਰੋ ਵਾਲਿਆਂ ਤੋਂ ਲੈਣਗੇ। ਜਿਹੜੇ ਬੀਪੀਓ ਬਲਾਕ ਅਧਿਕਾਰੀ ਆ ਸਿੱਖਿਆ ਵਿਭਾਗ ਦੇ, ਉਹਨਾਂ ਤੋਂ ਫਿਰ ਟੀਚਰ ਆ ਜਿਹੜੇ ਉਹ ਆਪਦੇ ਹਿਸਾਬ ਨਾਲ ਜਿੰਨੇ ਵੀ ਕਿੰਨੂ ਆ ਗਿਣ ਕੇ ਲੈ ਕੇ ਜਾਣਗੇ। ਤਾਂ ਇਹ ਵੀ ਇੱਕ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ। ਤਾਂ ਇਹਦੇ ਨਾਲ ਕਿਸਾਨਾਂ ਨੂੰ ਤਾਂ ਜਿਹੜਾ ਲਾਭ ਉਹ ਮਿਲ ਸਕਦਾ, ਕਿਉਂਕਿ ਪੰਜ ਰੁਪਏ ਪੀਸ ਦੇ ਹਿਸਾਬ ਨਾਲ ਉਹਨਾਂ ਨੇ ਕਿੰਨੂ ਦੀ ਜਿਹੜੀ ਖਰੀਦ ਹੈ ਉਹ ਕਰਨੀ ਹੈ। ਤਾਂ ਬਲਾਕ ਪ੍ਰਾਇਮਰੀ ਅਧਿਕਾਰੀ ਆ ਜਿਹੜੇ ਉਹਨਾਂ ਤੋਂ ਕਿੰਨੂ ਆ ਜਿਹੜੇ ਉਹ ਖਰੀਦਣਗੇ। ਡਿੰਪਲ ਗੁਦਾਰਾ ਜੀ, ਬਹਾਦਰ ਰਾਮ ਕੰਬੋਜ ਜੀ, ਧੰਨਵਾਦ ਬਾਈ। ਰਤਨ ਲਾਲ ਸੱਪਾਂ ਵਾਲੀ ਤੋਂ ਘਨਸ਼ਾਮ ਬਾਂਸਲ ਜੀ, ਬਹਾਦਰ ਰਾਮ ਕੰਬੋਜ ਜੀ। ਪ੍ਰਵੀਨ ਬਿਸ਼ਨੋਈ ਵੀਰ ਕਹਿ ਰਿਹਾ ਵੀ ਪਿੰਡਾਂ 'ਚ ਤਾਂ ਠੇਕੇਦਾਰ ਹੀ ਹੈ ਨਹੀਂ, ਪਰ ਬਾਈ ਹੁਣ ਤਾਂ ਠੇਕੇਦਾਰ ਬੜੇ ਜ਼ਰੂਰੀ ਹੈ, ਕਿਉਂਕਿ ਆਹ ਮਹੀਨਾ ਜਿਹੜਾ ਬਹੁਤ ਜ਼ਰੂਰੀ ਹੈ ਕਿੰਨੂ ਵਾਸਤੇ, ਬੜਾ ਅਹਿਮ ਆ, ਕਹਿ ਸਕਦੇ ਹਾਂ ਆਪਾਂ ਵੀ ਇਹ ਬੜਾ ਅਹਿਮ ਹੈਗਾ। ਤਾਂ ਜਿਹੜੇ ਵੀ ਵੀਰ ਜੁੜ ਰਹੇ ਹੈ ਉਹ ਵੀਡੀਓ ਸ਼ੇਅਰ ਜ਼ਰੂਰ ਕਰੋ ਵੀਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਦਿਖਾ ਰਹੇ ਹਾਂ ਤੇ ਅੱਜ ਦੇ ਜਿਹੜੇ ਭਾਅ ਉਹ ਚੌਦਾਂ ਰੁਪਏ ਉੱਚਾ ਜਿਹੜਾ ਕਿੰਨੂ ਆ ਮੰਡੀ ਦੇ ਵਿੱਚ ਵਿਕਿਆ। ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਉੱਚਾ ਚੌਦਾਂ ਰੁਪਏ ਕਿੰਨੂ, ਸਾਢੇ ਨੌ ਰੁਪਏ ਦੀ ਬੋਲੀ ਲਾਈਵ ਦਿਖਾ ਦਈਏ ਤੁਹਾਨੂੰ। ਸਾਢੇ ਨੌ ਰੁਪਏ ਬੋਲੀ ਚੱਲ ਰਹੀ ਹੈ,
ਸਾਢੇ ਨੌ ਰੁਪਏ, ਸਾਢੇ ਨੌ ਰੁਪਏ,
ਸਾਢੇ ਨੌ ਰੁਪਏ ਦੀ ਬੋਲੀ ਹੈ ਜਿਹੜੀ ਉਹ ਲੱਗ ਰਹੀ ਹੈ, ਲਾਈਵ ਦੇਖ ਰਹੇ ਹੋ ਤੁਸੀਂ।
ਸਾਢੇ ਨੌ ਰੁਪਏ, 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 ਸਾਢੇ ਨੌ ਰੁਪਏ ਇੱਕ, ਸਾਢੇ ਨੌ ਰੁਪਏ ਦੋ, ਦਸ ਰੁਪਏ
ਦਸ ਰੁਪਏ
ਹੋ ਗਿਆ ਵੀ।
ਵੇਖ ਗਿਆ ਕਿੰਨੂ ਜਿਹੜਾ ਸਾਢੇ ਨੌ ਰੁਪਏ। ਤਾਂ ਅਬੋਹਰ ਕਿੰਨੂ ਮੰਡੀ ਲਾਈਵ। ਸੁਨੀਲ ਗੁਦਾਰਾ ਬਿਸ਼ਨੋਈ ਵੀਰ ਕਹਿ ਰਹੇ ਆ ਵੀ ਕਿਸਾਨੀ ਅੰਦੋਲਨ ਦਾ ਜਿਹੜਾ ਨੁਕਸਾਨ ਹੈ ਉਹ ਕਿੰਨੂ ਬਾਗਬਾਨਾਂ ਨੂੰ ਜ਼ਰੂਰ ਹੋਣਾ, ਕਿਉਂਕਿ ਸਾਲ ਦੀ ਫਸਲ ਕਹਿੰਦੇ ਹੁੰਦੀ ਆ ਤੇ ਐਤਕੀ ਰੇਟ ਪਹਿਲਾਂ ਮਿਲਿਆ ਨਹੀਂ ਤਾਂ ਹੁਣ ਰੇਟ ਵਧਣ ਦੀ ਉਮੀਦ ਸੀ, ਤਾਂ ਕਹਿੰਦੇ ਹੁਣ ਅੰਦੋਲਨ ਸ਼ੁਰੂ ਹੋ ਗਿਆ, ਤਾਂ ਉਹਦਾ ਨੁਕਸਾਨ ਹੈ ਜਿਹੜਾ ਉਹ ਕਮੈਂਟ ਕਰਕੇ ਜ਼ਰੂਰ ਜਾਣਕਾਰੀ ਦਿਓ ਵੀ ਬਾਈ ਜਿਹੜਾ ਕਿੰਨੂ ਦਾ ਨੁਕਸਾਨ ਹੈ ਕਿਸਾਨਾਂ ਨੂੰ ਉਹ ਕਿੰਨਾ ਕੁ ਨੁਕਸਾਨ ਹੈਗਾ ਜਾਂ ਕੀ ਨੁਕਸਾਨ ਹੈ, ਤਾਂ ਕਮੈਂਟ ਕਰਕੇ ਤੁਸੀਂ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਸਾਂਝੀ ਕਰਿਓ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਦਿਖਾ ਰਹੇ ਹਾਂ ਤੇ ਅੱਜ ਦੇ ਭਾਅ ਜਿਹੜੇ ਉੱਚਾ ਭਾਅ ਚੌਦਾਂ ਰੁਪਏ ਤੇ ਆਮ ਭਾਅ ਦਸ ਗਿਆਰਾਂ ਰੁਪਏ ਮੰਡੀ ਦੇ ਵਿੱਚ ਜਿਹੜਾ ਉਹ ਚੱਲ ਰਿਹਾ।
ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਹੋ ਰਹੀਆਂ ਨੇ। ਪੰਜਾਬ ਐਗਰੋ ਖਰੀਦ ਆ ਜਿਹੜੀ ਕਿੰਨੂ ਦੀ ਕਰ ਰਹੀ ਹੈ, ਪਰ ਉਹਨਾਂ ਵੱਲੋਂ ਜਿਹੜੀ ਖਰੀਦ ਹੈ ਉਹ ਸਿਰਫ ਕਿੰਨੂ ਦੀ ਕੀਤੀ ਜਾ ਰਹੀ ਹੈ, ਸਿਰਫ ਕੱਲਾ ਕਿੰਨੂ ਹੈ ਉਹ ਹੀ ਖਰੀਦਿਆ ਜਾ ਰਿਹਾ। ਤਾਂ ਅਬੋਹਰ ਮੰਡੀ ਦੇ ਵਿੱਚ ਜਿੰਨੇ ਵੀ ਵੀਰ ਉਧਰ ਅੰਦੋਲਨ ਹੈ ਜਿਹੜਾ ਉਹ ਵੀ ਜ਼ੋਰਾਂ ਤੇ ਚੱਲ ਰਿਹਾ ਹੈ। ਜਿਹੜੇ ਹੰਝੂ ਗੈਸ ਵਾਲੇ ਗੋਲੇ ਆ ਉਹ ਕਿਸਾਨਾਂ ਉੱਪਰ ਛੱਡੇ ਜਾ ਰਹੇ ਆ, ਤੁਹਾਨੂੰ ਦਿਖਾ ਵੀ ਰਹੇ ਆ ਆਪਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ। ਤਾਂ ਅੰਦੋਲਨ ਜਿਹੜਾ ਉਧਰ ਉਹ ਜ਼ੋਰ ਫੜਦਾ ਨਜ਼ਰ ਆ ਰਿਹਾ ਹੈ। ਤਾਂ ਇਧਰ ਕਿੰਨੂ ਹੈ ਜਿਹੜਾ ਉਹਦੀ ਆਮਦ ਲਗਾਤਾਰ ਜਾਰੀ ਹੈ। ਪੰਜਾਬ ਐਗਰੋ ਖਰੀਦ ਕਰਨੀ ਸ਼ੁਰੂ ਕਰਤੀ ਤੇ ਸਕੂਲਾਂ ਦੇ ਵਿੱਚ ਜਿਹੜਾ ਕਿੰਨੂ ਆ ਹੁਣ ਪੰਜਾਬ ਐਗਰੋ ਰਾਹੀਂ ਬਲਾਕ ਅਧਿਕਾਰੀਆਂ ਤੋਂ ਮਾਸਟਰ ਆ ਜਿਹੜੇ ਕਿੰਨੂ ਲੈ ਕੇ ਉਹ ਜਾਣਗੇ। ਤਾਂ ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਉੱਚਾ ਭਾਅ ਜਿਹੜਾ ਉਹ ਚੌਦਾਂ ਰੁਪਏ ਵਿਕਿਆ ਵੀਰੋ। ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਅੱਜ ਦੇ ਜਿਹੜੇ ਭਾਅ ਉਹ ਉੱਚਾ ਚੌਦਾਂ ਰੁਪਏ ਕਿੰਨੂ ਹੈ ਜਿਹੜਾ ਉਹ ਵਿਕਿਆ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਵਿਖਾ ਰਹੇ ਹਾਂ। ਚੌਦਾਂ ਰੁਪਏ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ। ਨੌ ਰੁਪਏ ਕਿੰਨੂ ਦੀ ਬੋਲੀ ਲਾਈਵ ਦਿਖਾ ਦਈਏ ਤੁਹਾਨੂੰ।
ਨੌ ਰੁਪਏ ਪਲਟੇ ਪਲਟੇ, ਨੌ ਰੁਪਏ, ਨੌ ਰੁਪਏ ਜੀ, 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 ਨੌ ਰੁਪਏ, ਸਵਾ ਨੌ ਜੀ, ਸਾਢੇ ਨੌ ਜੀ, ਸਾਢੇ ਨੌ, ਪੌਣੇ ਦਸ ਜੀ, ਪੌਣੇ ਦਸ, ਪੌਣੇ ਦਸ,
ਆਹ ਕਿੰਨੂ ਹੈ ਜੀ, ਨੌ ਰੁਪਏ ਬੋਲੀ ਲੱਗ ਰਹੀ ਹੈ। ਸੰਦੀਪ ਬਿਸ਼ਨੋਈ ਵੀਰ ਕਹਿ ਰਹੇ ਆ ਵੀ ਕਿਸਾਨਾਂ ਦਾ ਜਿਹੜਾ ਅਸਲੀ ਕਿਸਾਨਾਂ ਦਾ ਨੁਕਸਾਨ ਹੈ ਉਹ ਹੋ ਰਿਹਾ ਹੈ।
ਪੌਣੇ ਦਸ ਰੁਪਏ, ਪੌਣੇ ਦਸ, ਪੌਣੇ ਦਸ ਗੋਲੀ ਹੋਏ ਮੇਰੀ, ਪੌਣੇ ਦਸ ਜੀ, ਪੌਣੇ ਦਸ, ਪੌਣੇ ਦਸ ਜੀ,
ਪ੍ਰੇਮ ਕੰਬੋਜ ਜੀ ਧੰਨਵਾਦ ਬਾਈ। ਤਾਂ ਅਬੋਹਰ ਇਲਾਕੇ ਦੇ ਜਿਹੜੇ ਕਿੰਨੂ ਹੈ ਬਾਗਬਾਨਾਂ ਵੱਲੋਂ ਲਗਾਤਾਰ ਇਹ ਮੰਗ ਚੱਕੀ ਜਾ ਰਹੀ ਹੈ ਕਿ ਉਹਨਾਂ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ ਹੈ, ਕਿਉਂਕਿ ਬਾਰਡਰ ਜਦੋਂ ਬੰਦ ਹੋ ਜਾਣਗੇ ਤਾਂ ਕਿੰਨੂ ਆ ਜਿਹੜਾ ਉਹ ਕਿਵੇਂ ਜਾਏਗਾ।
ਪੌਣੇ ਦਸ ਰੁਪਏ, ਪੌਣੇ ਦਸ ਜੀ, ਪੌਣੇ ਦਸ, ਪੌਣੇ ਦਸ ਜੀ, ਪੌਣੇ ਦਸ, ਪੌਣੇ ਦਸ ਜੀ, ਪੌਣੇ ਦਸ, ਪੌਣੇ ਦਸ, ਪੌਣੇ ਦਸ ਜੀ,
ਤਾਂ ਉਹਨੂੰ ਲੈ ਕੇ ਚਿੰਤਾ ਦੇ ਵਿੱਚ ਬਾਗਬਾਨ ਜਿਹੜੇ ਅਬੋਹਰ ਇਲਾਕੇ ਦੇ ਆ ਉਹ ਆਏ ਹੋਏ ਆ, ਕਿਉਂਕਿ ਉਹ ਸੋਚ ਰਹੇ ਆ ਕਿ ਜਿਹੜਾ ਕਿੰਨੂ ਹੈ
ਪਲਟੀ ਆ, ਪਲਟਿਆ ਪਲਟਿਆ ਪਲਟਿਆ। ਪੌਣੇ ਦਸ ਰੁਪਏ। ਇਹ ਕਿੰਨੀਆਂ ਕਰੇਟਾਂ ਵੀਰੇ?
ਉਹ ਹੁਣ ਭਾਅ ਮਿਲਣਾ ਸੀ ਤੇ ਹੁਣ ਜਿਹੜੇ ਉਧਰ
ਸੱਤਰ ਕਰੇਟ ਹੈ ਜੀ, ਪੌਣੇ ਦਸ ਰੁਪਏ ਜੀ, ਦਸ ਰੁਪਏ ਜੀ, ਦਸ ਰੁਪਏ, ਦਸ ਰੁਪਏ, ਦਸ ਰੁਪਏ।
ਧਰਨੇ ਆ ਉਹ ਸ਼ੁਰੂ ਹੋ ਗਏ। ਅੰਦੋਲਨ ਸ਼ੁਰੂ ਹੋਣ ਨਾਲ ਬਾਗਬਾਨਾਂ ਨੂੰ, ਕਿਉਂਕਿ ਆਹ ਮਹੀਨਾ ਜਿਹੜਾ ਕਿੰਨੂ ਬਾਗਬਾਨਾਂ ਵਾਸਤੇ ਬੜਾ ਅਹਿਮ ਹੈ, ਤਾਂ ਰੇਟ ਆ ਜਿਹੜਾ ਹੁਣ ਮਿਲਣ ਦੀ ਉਮੀਦ ਸੀ ਦਸ ਰੁਪਏ ਬੋਲੀ ਆ ਜਿਹੜੀ ਕਿੰਨੂ ਦੀ।
ਉਹ ਨਿਕਲੇਗਾ ਮੌਸਮੀ ਨਹੀਂ। ਦਸ ਰੁਪਏ ਜੀ, ਦਸ ਰੁਪਏ, ਦਸ ਰੁਪਏ ਜੀ, ਦਸ ਰੁਪਏ,
ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਦਸ ਰੁਪਏ ਬੋਲੀ ਜਿਹੜੀ ਚੱਲ ਰਹੀ ਹੈ,
ਦਸ ਰੁਪਏ, ਸਵਾ ਦਸ ਜੀ, ਸਵਾ ਦਸ ਜੀ, ਸਵਾ ਦਸ ਜੀ, ਸਵਾ ਦਸ ਭਾਈ ਜੀ, ਸਵਾ ਦਸ, ਸਵਾ ਦਸ, ਪਲਟਦੇ ਪਲਟਦੇ
ਸਵਾ ਦਸ ਰੁਪਏ।
सवा दस जी, सवा दस, सवा दस जी, सवा दस, सवा दस जी, सवा दस जी, सवा दस, सवा दस। गोली की गारंटी है पर थोड़ा स्क्रैची है माल, बात नहीं। सवा दस रुपये, सवा दस जी, सवा दस बाबू जी, सवा दस, सवा दस एक, सवा दस दो जी। हाँ मोहम्मद खान, सवा दस रुपये, सवा दस रुपये, सवा दस, सवा दस जी। शाह जी सवा दस, सवा दस जी। और सवा दस रुपया बिका भाई, कौन देनो? सवा दस ले गया।
ਸਵਾ ਦਸ ਰੁਪਏ ਬੋਲੀ ਚੱਲ ਰਹੀ ਹੈ, ਪਰ ਹਾਲੇ ਤੱਕ ਬਾਈ ਹੈ ਜਿਹੜਾ ਵੇਚ ਨਹੀਂ ਰਿਹਾ।
सवा दस रुपये जी, सवा दस जी, सवा दस वीर, सत्तर पचहत्तर ग्रेड में। सवा दस जी, सवा दस, सवा दस जी, सवा दस, सवा दस जी, सवा दस रुपये जी, साढ़े दस जी, साढ़े दस, साढ़े दस जी, साढ़े दस, साढ़े दस जी, साढ़े दस, इक्की भैया साढ़े दस, साढ़े दस जी, साढ़े दस, साढ़े दस जी, साढ़े दस।
ਸਾਢੇ ਦਸ ਰੁਪਏ ਬੋਲੀ ਆ ਕਿੰਨੂ ਦੀ ਚੱਲ ਰਹੀ ਹੈ।
ਉਹ ਨਿਰੀਆਂ ਕਰੇਟਾਂ ਲੈ ਆ ਸਾਰੀਆਂ ਲੈ।
और क्रेटा दे इन्हों दी किन्नी सी?
ਇੱਥੇ ਨਹੀਂ ਲੈਣੀ ਮੈਂ ਗੱਲ ਉਹ ਉੱਥੇ ਪੈ ਜੇ। ਇੱਥੇ ਤੂੰ ਇੱਥੇ ਨਾ ਹੁੰਦਾ ਤੇ ਮੈਂ ਉੱਥੇ ਹੁੰਦਾ।
ਸਾਢੇ ਦਸ ਰੁਪਏ ਬੋਲੀ ਹੈ ਜਿਹੜੀ ਕਿੰਨੂ ਦੀ ਉਹ ਪਹੁੰਚ ਚੁੱਕੀ ਹੈ।
साढ़े दस बिके ने।
ਹੈਗੀ ਇੱਕ ਸੌ ਸੱਠ। ਆਓ ਜੀ। ਮੈਂ ਨਹੀਂ ਲੈ ਕੇ ਜਾਂਦਾ, ਭਾਵੇਂ ਛੱਡ ਦੇ, ਭਾਵੇਂ ਛੱਡ ਦੇ ਉੱਥੇ।
माल स्क्रैची बहुत
ਤੂੰ ਇੱਥੇ ਨਾ ਹੁੰਦਾ ਮੈਂ ਧਰਮਪੁਰੇ ਜਾ।
साइज बहुत है मानू, पर साइज के बाद स्क्रैच है थोड़ा।
ਤੂੰ ਛੱਡ ਦੇ ਉੱਥੇ। ਭਾਈ ਜੀ ਸਹੀ ਬਾਤ ਹੈ। सुबह ग्यारह बजे बात कर रही आप ਭਾਈ ਜੀ ਮਾਲ ਹੀ
साढ़े दस रुपए जी। हाँ जी बाबू जी, साढ़े दस भेज दिया।
मांगे ले हूं।
हाँ भाई I F C साढ़े दस रुपये।
पूरी है।
ये अनसोल्ड है जी, नहीं लिखा साढ़े दस रुपये।
ਸਾਢੇ ਦਸ ਰੁਪਏ ਬਾਈ ਨੇ ਵੇਚਿਆ ਨਹੀਂ, ਸਾਢੇ ਦਸ ਰੁਪਏ ਲੱਗੇ ਸੀ। ਤਾਂ ਉੱਚਾ ਭਾਅ ਜਿਹੜਾ ਕਿੰਨੂ ਦਾ ਅੱਜ ਉਹ ਚੌਦਾਂ ਰੁਪਏ ਮੰਡੀ ਦੇ ਵਿੱਚ ਰਿਹਾ ਵੀਰੋ। ਤਾਂ ਜਿੰਨੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੰਨੂ ਬਰਾੜ ਕਹਿੰਦਾ ਬਹਾਨਾ ਬਾਈ, ਰੇਟ ਪੱਚੀ ਤੀਹ ਰੁਪਏ ਆਮ ਚਾਹੀਦਾ ਸੀ ਐਤਕੀ ਕਿੰਨੂ ਦਾ, ਪਰ ਰੇਟ ਬੜਾ ਘੱਟ ਮਿਲ ਰਿਹਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਪੰਜਾਬ ਐਗਰੋ ਵੱਲੋਂ ਜਿਹੜੀ ਖਰੀਦ ਹੈ ਉਹ ਕਿੰਨੂ ਦੀ ਕੀਤੀ ਜਾ ਰਹੀ ਹੈ, ਸ਼ੁਰੂ ਕਰ ਦਿੱਤੀ ਗਈ ਹੈ। ਕੱਲ੍ਹ ਵੀ ਜਿਹੜਾ ਕਿੰਨੂ ਖਰੀਦਿਆ ਗਿਆ ਸੀ ਉਹਨਾਂ ਵੱਲੋਂ, ਅੱਜ ਵੀ ਮੈਦਾਨ 'ਚ ਆਏ ਹੋਏ ਹੈ ਤੇ ਉੱਚਾ ਭਾਅ ਅੱਜ ਚੌਦਾਂ ਰੁਪਏ ਚੌਦਾਂ ਫਰਵਰੀ ਨੂੰ ਜਿਹੜਾ ਮੰਡੀ ਦੇ ਵਿੱਚ ਰਿਹਾ। ਆਮ ਭਾਅ ਦਸ, ਗਿਆਰਾਂ, ਬਾਰਾਂ ਰੁਪਏ ਤੱਕ ਕਿੰਨੂ ਜਿਹੜਾ ਮੰਡੀ 'ਚ ਵਿਕਿਆ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਵੀਰ ਜੁੜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਰਾਮ ਰਾਮ ਜੀ ਜਸਵੀਰ ਜੀ। ਤਾਂ ਅੱਜ ਦੇ ਜਿਹੜੇ ਭਾਅ ਫਿਰ ਦੱਸਦਾ ਮੈਂ ਵੀ ਦਸ ਗਿਆਰਾਂ ਰੁਪਏ ਆਮ ਰੇਟ ਤੇ ਚੌਦਾਂ ਰੁਪਏ ਉੱਚਾ ਕਿੰਨੂ ਜਿਹੜਾ ਮੰਡੀ ਦੇ ਵਿੱਚ ਉਹ ਵਿਕਿਆ। ਤਾਂ ਪੰਜਾਬ ਐਗਰੋ ਵੱਲੋਂ ਵੀ ਜਿਹੜੀ ਖਰੀਦ ਹੈ ਕਿੰਨੂ ਦੀ ਉਹ ਮੰਡੀ ਦੇ ਵਿੱਚ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਵਿਖਾ ਰਹੇ ਹਾਂ ਤੇ ਅੱਜ ਦੇ ਜਿਹੜੇ ਭਾਅ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਤਾਂ ਜਿੰਨੇ ਵੀ ਵੀਰ ਜੁੜਨ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪੰਜਾਬ ਐਗਰੋ ਦੇ ਮੈਦਾਨ ਵਿੱਚ ਆਉਣ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਫਰਕ ਹੈ, ਸੁਖਦੀਪ ਸਮਾਗ ਵੀਰ, ਕਿੰਨੂ ਦਾ ਜਿਹੜਾ ਰੇਟ ਹੈ ਉਹ ਜ਼ਰੂਰ ਵਧੂਗਾ, ਇਹ ਉਮੀਦ ਜਤਾਈ ਜਾ ਰਹੀ ਹੈ। ਤੇ ਅੱਜ ਚੌਦਾਂ ਰੁਪਏ ਕਿੰਨੂ ਜਿਹੜਾ ਮੰਡੀ 'ਚ ਵਿਕਿਆ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗੁਰਮੀਤ ਬਰਾੜ, ਧੰਨਵਾਦ ਬਾਈ ਜੀ।